ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਜਰਸੀ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਦੀਪੇ?
ਬਹੁਤ ਵਧੀਆ ਭਰਾ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਠੀਕ ਆ ਵੀਰੇ, ਪ੍ਰਮਾਤਮਾ ਦੀ ਕਿਰਪਾ, ਮਾਲ ਆਈ ਜਾਂਦਾ, ਵਿਕੀ ਜਾਂਦਾ।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਊਂ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਬਾਈ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਵੀਰੇ ਆਦਮਪੁਰਾ, ਭਦੌੜ ਤੇ ਸਲਾਦਪੁਰਾ, 7-7 ਕਿਲੋਮੀਟਰ ਆ, ਵਾਰ-ਵਾਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਘਰ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
8847617674।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਦਿਆਂ, ਕਿਹੜਾ ਸੂਆ ਸੂਈ ਆ?
ਡਾਕਟਰ ਮਾਲਕਾਂ ਨੇ ਦੂਜਾ ਕਿਹਾ, ਅਗਲਾ ਭਲਾ ਤੀਜਾ ਮੰਨ ਲਏ।
ਓਕੇ।
ਗਰਲੈਂਡੋ ਆ ਬਾਈ, ਮਗਰ ਵੱਛੀ ਆ, ਪਰਸੋਂ ਦੀ ਸੂਈ, ਥੱਲੇ ਹੁਣ 15-16 ਕਿਲੋ ਬੌਲਾ ਹੋਊ।
ਠੀਕ ਆ।
ਜੇਰ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ।
ਵੱਛੀ ਬੜੀ ਚੰਗੀ ਹੈ ਨਾ?
ਹਾਂ।
ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਇੱਕ ਨੰਬਰ ਆ ਵੀਰੇ।
ਬਹੁਤ ਚੰਗਾ ਬੱਚਾ ਦਿੱਤਾ।
ਗਾਂ ਵੀ ਬਾਈ ਯਾਰ ਪੇਕਅਪ ਚ ਕੱਲੂ ਵੀ ਜਾਊਗੀ।
ਸਹੀ ਗੱਲ ਆ।
ਕਹਿਣ ਦੀ ਲੋੜ ਨਹੀਂ, ਫੁੱਲ ਵੱਡੀ, ਫੁੱਲ ਵਜਨਦਾਰ, ਕਿਸੇ ਪਾਸੇ ਵੀ ਨਹੀਂ ਹੱਥ ਧਰਾਉਂਦੀ। ਠੀਕ ਹੈ ਨਾ ਗੱਲ? ਠੰਡੀ ਸੀਲ ਦਾ ਇਹਦਾ ਨਿਆਣਾ ਵੀ ਆਪਾਂ ਯਾਰ।
ਸਹੀ ਆ। ਲੇਵਾ ਲੂਵਾ ਬੜਾ ਚੰਗਾ ਹਨਾ।
ਮੈਂ ਕਹਿੰਦਾ ਵੀ
ਅਡਰ ਦੇਖੋ ਬਈ, ਕਮਾਲ ਦਾ ਪੂਰਾ ਪੰਡ ਵਾਲਾ ਲੇਵਾ, ਥਣ ਥਣ ਥੁਣ ਬੜਾ ਚੰਗਾ ਹਨਾ।
ਹੱਥ ਨੂੰ ਤਾਂ ਡਿੱਕੇ ਕੱਢ ਦੂਗੀ। ਬਾਹਲਾ ਚੰਗਾ, ਚੋਣ ਚਵਾਈ ਵੀ ਬਹੁਤ ਚੰਗੀ ਆ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲੀ ਬਈ, ਤੋਰ ਕੇ ਦਿਖਾਈ।
ਦਿਖਾ ਦੇ ਬਾਈ, ਇੱਕ ਨੰਬਰ ਵੱਛੀ,
ਸੂਈ ਸਵਾਈ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ। ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਜਨਾਲੀ ਤਿਆਰ ਹੋ ਜਾਣਾ ਹੁੰਦਾ। ਫਿਰ ਬੈੜ ਬਹੁਤ ਚੰਗੀ ਆ, ਵੱਡੇ ਕੱਦ ਚ ਆ, ਫੁੱਲ ਵਜਨ ਆ, ਕੋਈ ਲਿੱਸੀ ਨਹੀਂ ਲਾਂਗ ਨਹੀਂ।
ਇੱਕ ਨੰਬਰ ਹੋਊਗੀ ਯਾਰ ਬਾਈ। ਠੀਕ ਹੈ ਨਾ ਗੱਲ? ਬੰਦਾ ਕਹੂਗਾ ਵੀ ਠੀਕ ਆ ਚੀਜ਼, ਜਿੰਨੀ ਥੱਲੇ ਆ ਉਨੀ ਉੱਤੇ ਆ, ਚਾਰੇ ਪਾਸੇ ਇੱਕੋ ਜਿਹੀ ਆ ਬਾਈ।
ਸਹੀ ਗੱਲ ਆ ਬਾਈ। ਬਾਕੀ ਦੀਪੇ ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ।
ਮੈਂ ਕਹਿੰਦਾ ਇੱਕ ਨੰਬਰ ਆ। ਚੋਣ ਵੀ ਡਾਕਟਰ ਯਾਰ ਬੰਦਾ ਨਿਆਣਾ ਨਾ ਪਾਵੇ, ਜਿਹੜੀ ਗੱਲ ਕਹੀ ਆਪਾਂ ਉਹ ਗੱਲ ਤੇ ਖਰੇ ਹੁੰਦੇ ਆ।
ਓਕੇ ਬਾਈ, ਤੋਰਾ ਤੂਰਾ ਚੈੱਕ ਕਰੋ, ਇੱਕ ਨੰਬਰ ਆ ਕਰਮ ਵਾਲੀ।
ਠੀਕ ਹੈ ਨਾ? ਚੋਣ ਦੇਖ ਲੈ ਵੀਰੇ, ਜਿੰਨਾ ਬੰਦਿਆਂ ਦਾ ਆਪਾਂ ਲਈ ਆ ਉਹਨਾਂ ਨੇ ਕਿਹਾ ਵੀ ਅਸੀਂ 23-24 ਕਿਲੋ ਦੁੱਧ ਦਿੱਤਾ, ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ ਯਾਰ, ਇਹ ਦੇ ਵੀ ਦਿੱਤਾ ਹੋਊਗਾ।
ਠੀਕ ਆ।
ਠੀਕ ਹੈ ਨਾ ਗੱਲ?
ਸਹੀ ਆ।
ਬੈਡ ਵੱਡੀ ਬੁੱਢੀ ਬਹੁਤ ਆ ਗਈ, ਛੋਟੀ ਮੰਨ ਕੇ ਬੰਦਾ ਸੌਦਾ ਨਾ ਕਰੇ, ਫੁੱਲ ਵੱਡੀ, ਫੁੱਲ ਵਜਨਦਾਰ ਆ ਬਾਈ।
ਸਹੀ ਗੱਲ ਆ ਬਾਈ।
ਕੋਈ ਕੱਦ ਨਹੀਂ ਛੋਟਾ, ਕੋਈ ਲਿੱਸੀ ਨਹੀਂ, ਕੋਈ ਪੈਰਾਂ ਦੀ ਕੱਚੀ ਨਹੀਂ, ਕੋਈ ਢੂਈ ਨਹੀਂ ਚੱਕਦੀ।
ਸਹੀ ਆ।
ਵੇਖ
ਕੀ ਮੁੱਲ ਆ ਦੀਪੇ ਜਾਇਜ਼?
ਡਾਕਟਰ ਮੁੱਲ ਕਰੂੰਗਾ ਫੋਨ ਤੇ ਬਾਈ, ਟਰੱਕ ਜਿੱਡੀ ਗਾਂ ਗਈ, ਪਰ ਆਪਣੇ ਮੁੱਲ ਨਹੀਂ ਬਾਹਲੇ ਜ਼ਿਆਦਾ ਹੁੰਦੇ, ਮੁੱਲ ਤਾਂ ਵੇਚਣ ਮੂਚਣ ਵਾਲੇ ਹੋਊ
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਜਮਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਰੱਖਾਂਗੇ।
ਬਾਈ। ਜਿਹੜਾ ਲੈ ਗਿਆ ਨਾ ਯਾਦ ਹੀ ਕਰੂਗਾ, ਬੱਚਾ ਲਾਉਣ ਦੀ ਲੋੜ ਨਹੀਂ ਯਾਰ, ਇੰਨੀ ਜੈਲੀ ਗਾਂ ਯਾਰ ਇਹ।
ਠੀਕ ਆ।
ਠੀਕ ਹੈ ਨਾ?
ਠੀਕ ਆ।
ਬਾਕੀ ਇਹ ਜੀ ਗਾਂ ਕੋਈ ਨਸਲ ਦੀ ਕੋਈ ਕੋਈ ਜੈਲੀ ਹੁੰਦੀ, ਪਰ ਇਹਦਾ ਸੁਭਾਅ ਠੰਡਾ ਤੇ ਨਰਮ।
ਠੀਕ ਆ। ਲੈ ਲੇਵਾ ਦੇ ਇੱਕ ਨਹੀਂ, ਮੈਂ ਕਹਿੰਦਾ ਪੂਰਾ ਪੰਡ।
ਮੈਂ ਕਹਿੰਦਾ ਵੀ ਪੱਕੇ ਲੇਵੇ ਦੀ ਵੱਛੀ ਆ ਬਾਈ। ਠੀਕ ਹੈ ਨਾ ਗੱਲ?
ਸਹੀ ਗੱਲ ਆ।
ਚਾਰ ਪੰਜ ਸੂਏ ਬੰਦਾ ਚੋਲੇ ਐਂ ਰਹੂਗੀ, ਮਿਟਦੀ ਨਹੀਂ।
ਸਹੀ ਗੱਲ ਆ।
ਠੀਕ ਹੈ ਨਾ ਗੱਲ?
ਹਾਂ, ਮਾਰ ਦੇ ਬਈ ਤਾਰਾ ਮਾਰ ਦੇ, ਐਂ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਨਹੀਂ।
ਕਹਿਣਾ ਕੁਛ ਨਹੀਂ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ। ਚਵਾਈ ਚੈੱਕ ਕਰੋ, ਚੋਣ ਚੰਗਾ ਹਨਾ ਭਰਾ। ਲੈ ਉਤਰਿਆ ਹੀ ਬਈ।
ਚੋਣ ਚਾਣ ਦਾ ਇੱਕ ਨੰਬਰ ਆ।
ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣ ਆ ਕਿ ਨਹੀਂ?
ਮੈਂ ਕਹਣਾ ਯਾਰ ਬਾਹਲੀ ਜਲੀ ਗਾਂ ਆਪਾਂ ਨੂੰ ਕੋਈ। ਇੰਨੇ ਨਾਲ ਉਤਰੇ
ਸਹੀ ਗੱਲ ਆ ਬਾਈ।
ਜੀ ਕਰਦਾ ਚੋਈ ਅੱਗੇ।
ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਲੇਵਾ ਲੂਵਾ ਤਾਂ ਇੱਕ ਨੰਬਰ ਆ, ਪੰਡ ਵਾਲਾ ਲੇਵਾ ਵਾ।
ਇੱਕ ਨੰਬਰ ਆ ਇੱਕ ਨੰਬਰ ਹੋਊ ਯਾਰ, ਬੰਦਾ ਟੈਨਸ਼ਨ ਫ੍ਰੀ ਹੋ।
ਇਹ ਕਿਹੜਾ ਸੂਆ ਸੂਈ ਹੈ ਦੀਪੇ?
ਡਾਕਟਰ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਬਾਈ 5-4 ਦਿਨ।
ਬੱਚਾ ਕੀ?
ਜੇਰ ਜੂਰ ਦੀ ਓਕੇ ਰਿਪੋਰਟ ਆ, ਮਗਰ ਵੱਛਾ ਵੀਰੇ।
ਵੱਛਾ ਦਿੱਤਾ।
ਠੰਡੀ ਸੀਲ ਵੀ ਉਹਨੂੰ ਹੀ ਆ।
ਬਾਈ ਫੀਡਿੰਗ ਚੈੱਕ ਕਰ ਲੈ ਵੀਰੇ, ਹਨਾ?
ਚਾਰੇ ਥਣ ਆ ਬਾਈ।
ਕਿਆ ਬਾਤ।
ਠੀਕ ਹੈ ਨਾ? ਹੁਣ ਵੀ ਇਹਦੇ ਥੱਲੇ 15-16 ਕਿਲੋ ਬੋਲਾ ਐਨ ਰੈਡੀ ਹੋਊਗਾ।
ਓਕੇ।
ਕਹਿਣ ਨੂੰ ਭਲਾ 20 ਕਿਲੋ ਖਰਾ ਦੁੱਧ ਵੱਛੀ ਦੇ ਦੇ। ਵੇਖ ਨਾੜਾਂ ਨੂੜਾਂ ਕਢਾਈ ਕਰੀ।
ਕੱਲੀ ਨਾੜ ਨਾ ਐ ਖੜੀ ਆ ਤੇ ਥਣ ਥੁਣ ਬੜਾ ਚੰਗਾ।
ਬਹੁਤ ਚੰਗੀ ਵੈੜ ਆ ਬਾਈ, ਕੱਦ ਵਾਲੀ ਹੈਗੀ। ਹਨਾ, ਮੂੰਹ ਮਾ ਬਹੁਤ ਚੰਗਾ, ਜਰਸੀ ਕ੍ਰਾਸ ਆ।
ਖੋਲ੍ਹੀਂ ਦੀਪੇ, ਤੋਰੀਂ ਮਾੜੀ।
ਬੋਦੀ ਵਾਲੀ ਵੱਛੀ ਆ। ਠੀਕ ਹੈ ਨਾ ਗੱਲ?
ਸੂਈ ਸਵਾਈ, ਵੱਡੇ ਕੱਦ ਚ, ਬਰੀਡ ਫੁੱਲ, ਥਣ ਇੱਕ ਨੰਬਰ, ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ ਆ। ਬੱਚਾ ਚਲੋ ਕੋਈ ਨਹੀਂ, ਵੱਛਾ ਦੇਤਾ ਬਾਈ, ਪਰ ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਕਿ ਨਹੀਂ ਦੀਪੇ?
ਹਾਂ ਵੀਰੇ, ਇੱਕ ਨੰਬਰ ਹੋਊਗੀ।
ਬਾਕੀ ਫੈਂਡ ਫੁੱਲ ਆਊ, ਗਰਮੀ ਘੱਟ ਮੰਨੂ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਗਰਮੀ ਗੁਰਮੀ ਮੌਸਮ ਸਦਾ ਬਹਾਰ ਚੀਜ਼ ਹੈਗੀ, ਫੈਂਡ ਫੁੰਡ ਫੁੱਲ ਆਊ, ਜਿਵੇਂ ਘਰੇ ਘੁਰੇ ਦੁੱਧ ਪੀਣਾ ਕਿ ਨਹੀਂ ਬਾਈ?
ਜਿਵੇਂ ਮਰਜ਼ੀ ਨੂੰ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਚੱਲ।
ਵਧੀਆ ਦੁੱਧ ਫੈਂਡ ਵਾਲਾ।
ਘੋੜੀ ਵਰਗੀ ਵੱਛੀ ਹੋਊ।
ਸਹੀ ਗੱਲ ਆ। ਬਿਊਟੀ ਚੈੱਕ ਕਰ ਫੇਸ ਦੀ, ਕਿਆ ਬਾਤ ਆ ਬਾਈ। ਬਾਕੀ ਚਮਕ ਚਮਕ, ਕੱਦ, ਬਰੀਡ, ਲੇਵੇ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ।
ਤੁਰਦੀ ਨਾ ਮੇਮ ਵਾਂਗੂ।
ਦੀਪੇ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਵੀਰੇ ਕਹਿਣ ਦਾ ਕੋਈ ਫਾਇਦਾ ਨਹੀਂ, 20 ਕਿਲੋ ਖਰਾ ਦੁੱਧ ਵੈੜ ਦੇ ਦੂਗੀ। ਕਹਿਣ ਨੂੰ 24-25 ਕਿਲੋ ਕਹਾ ਲਾ ਜਿੰਨਾ ਮਰਜੀ।
ਠੀਕ ਆ।
ਹੁਣ 15-16 ਕਿਲੋ ਐਨ ਰੈਡੀ ਕੰਡੇ ਵਾਲਾ ਹੋਊਗਾ।
ਠੀਕ ਆ। ਠੀਕ ਆ ਬਾਈ।
ਠੀਕ ਆ, ਠੰਡਾ ਮਿੱਠਾ ਸੁਭਾਅ ਵੈੜ ਦਾ। ਇਹ ਮਰਜੀ ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ ਬਾਈ। ਲੈ ਜਿਵੇਂ ਮਰਜ਼ੀ ਖੁੱਲ੍ਹੀ ਛੱਡ ਕੇ ਵਿਹੜੇ ਦੇ ਵਿੱਚ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨੀ, ਕਹਿਣਾ ਕੁਛ ਨਹੀਂ।
ਇਹ ਹਿੱਲਣ ਵਾਲੀਆਂ ਸੁਭਾਅ ਬਹੁਤ ਠੰਡਾ ਵੈੜ ਦਾ।
ਤੇ ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਹੋਊ ਜਾਇਜ਼ ਬਾਈ। ਹੋਊਗਾ, ਬਸ ਵੇਚਣ ਵਾਲੇ ਮੁੱਲ ਹੀ ਕਰਨੇ ਆਪਾਂ, ਡੰਗਰ ਵੇਚਣੇ ਆਂਗੇ, ਡੰਗਰ ਵੀ ਸਾਫ ਸੁਥਰੇ ਆ ਸਾਰੇ ਬਾਈ।
ਸਹੀ ਹੈ।
ਸਿਉਣੇ ਵਰਗੇ ਆ ਬਾਈ, ਸਿਉਣੇ ਦਾ ਤਾਂ ਸਿਉਣੇ ਦੇ ਭਾਈ ਵਿਕਣਾ, ਠੀਕ ਹੈ ਨਾ?
ਸਹੀ ਗੱਲ ਆ ਬਾਈ।
ਪਰ ਜੇਰਾਂ ਜੂਰਾਂ ਨਾਲ ਓਕੇ ਰਿਪੋਰਟ ਹੋਣਗੀਆਂ। ਠੀਕ ਹੈ ਨਾ? ਉਹਦੀ ਆਪਣੀ ਗਾਰੰਟੀ ਹੋਊ ਜੇਰ ਦੀ, ਭਾਰ ਪਿੱਛੇ ਦੀ।
ਓਕੇ ਬਾਈ।
ਜੋ ਬੰਦਾ ਆਨਲਾਈਨ ਮੰਗਵਾਉਂਦਾ, ਘਰ ਤੱਕ ਜ਼ਿੰਮੇਵਾਰੀ ਹੋਊ।
ਬਹੁਤ ਠੀਕ ਆ। ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਰੱਖਾਂਗੇ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਰੱਖ।
ਹਾਂ ਵਾਹ।
ਠੰਡੀ ਬਹੁਤ ਆ ਨਾ ਦੀਪੇ?
ਮੈਂ ਕਹਿੰਦਾ
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਬਾਹਲੀ ਚੰਗੀ ਆ ਨਾ?
ਇੱਕ ਨੰਬਰ ਚਵਾਈ ਹੋਈ।
ਹਾਂ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਲੈ ਉਤਰੇ ਹੀ ਕਿ ਨਹੀਂ?
ਐਂ ਉਤਰਿਆ ਉਹਨਾਂ ਦਾ ਭਾਗਾਂ।
ਹਾਂ, ਉਤਰੇ, ਕੋਈ ਬੱਚਾ ਨਹੀਂ ਲਾਇਆ। ਲੈ ਬਾਹਲਾ ਚੰਗਾ ਚੋਣ ਆ ਕਰਮਾਂ ਦਾ, ਮੋਟਾ ਮੋਟਾ ਚੋਣ ਆ। ਕਿਆ ਬਾਤ ਆ।
ਆਪਾਂ ਡੰਗਰ ਹੀ ਉਹੋ ਜਿਹਾ ਲਈਦਾ ਸੁੱਖ ਨਾਲ ਯਾਰ।
ਸਹੀ ਗੱਲ ਆ ਬਾਈ।
ਠੀਕ ਆ, ਇੱਕੋ ਜਿਹਾ ਆਪਾਂ ਕਿਹੜਾ ਸਿਖਾਇਆ ਇਹਨਾਂ ਨੂੰ। ਉਹੋ ਜਿਹੀ ਗੱਲਬਾਤ ਨਹੀਂ ਵੱਛੀਆਂ ਦੀ।
ਸਹੀ ਗੱਲ ਆ। ਲੇਵਾ ਦੇਖ ਪੰਡ ਵਾਲਾ ਕਿ ਨਹੀਂ?
ਪੱਕੇ ਲੇਵੇ ਦੀ ਵੈੜ ਆ ਬਾਈ।
ਬਾਕੀ ਥਣ ਇੱਕ ਨੰਬਰ, ਚਵਾਈ ਇੱਕ ਨੰਬਰ, ਠੰਡੀ ਸੀਲ ਫੁੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਨਾੜਾਂ ਦੇਖ ਦੀਪੇ ਕਿ ਨਹੀਂ?
ਹਾਂ, ਇੱਕ ਨੰਬਰ ਸਟ੍ਰੇਟ ਆ ਗਈ। ਇਹਦਾ।
ਕੱਦ ਉੱਤੋਂ ਜਮਾ ਪੱਧਰ ਕਿ ਨਹੀਂ, ਲੇਵਾ
ਮੈਂ ਕਹਿੰਦਾ ਜਮਾ ਸਟ੍ਰੇਟ ਹੋਊ ਯਾਰ।
ਬਾਕੀ ਮੁੱਲ ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਦਾ।
ਜੋੜਾ ਬਾਈ ਖਰਾ ਖਰਾ 40 45 ਕਿਲੋ ਦੁੱਧ ਪਾ ਦੂਗਾ, ਕਹਿਣ ਨੂੰ ਜੋ ਮਰਜ਼ੀ ਕਹਿ ਲਾ ਯਾਰ।
ਸਹੀ ਹੈ ਬਾਈ।
ਹਾਂਜੀ ਬਾਈ।
ਅੱਗੇ ਆ ਗਈ 3 ਨੰਬਰ।
ਇਹ ਵੀਰੇ ਯਾਰ ਤੜਕੇ ਹੀ ਸੂਈ ਆ 5-6 ਵਜੇ।
ਓਕੇ।
ਜਾਪੇ ਜਾ ਗਈ ਬੈੜ ਬਾਈ, ਜੇਰ ਜੂਰ ਦੀ ਗਾਰੰਟੀ ਆ, ਵੀਡੀਓ ਵੀ ਹੈਗੀ ਆ, ਜੇਰੋ ਟੋਕਰੇ ਥੱਲੇ ਬਾਈ।
ਟੋਕਰੇ ਥੱਲੇ।
ਹਾਂ, ਉਹ ਦਿਖਾ ਦੇ ਜੇਰ ਜੂਰ ਦੀ, ਪ੍ਰਮਾਤਮਾ ਦੀ ਕਿਰਪਾ ਨਾਲ ਓਕੇ ਰਿਪੋਰਟ ਆ, ਜੇਰ ਜੂਰ ਸਾਰੀ ਪੈ ਗਈ।
ਠੀਕ ਆ।
ਮਗਰ ਵੀਰੇ ਇਹਨੇ ਬੱਚਾ ਬਹੁਤ ਡਬਲ ਦਿੱਤਾ। ਗਾਂ ਹੀ ਅੱਧੀ ਰਹਿ ਗਈ, ਬਹਿ ਡਬਲ ਉਹਨਾਂ ਜਿੰਨਾ ਵਜਨ ਹੀ ਇਹਨੂੰ ਸੀਗਾ ਯਾਰ।
ਸਹੀ ਗੱਲ।
ਚੋਣ ਚੁਆਏ ਦਾ ਵੀ ਇੱਕ ਨੰਬਰ ਆ ਡਾਕਟਰ।
ਠੀਕ ਹੈ ਬਾਈ।
ਬੋਲਾ 4 ਕਿਲੋ ਬਾਈ ਚੋਇਆ ਸੀਗਾ।
ਓਕੇ।
ਠੀਕ ਆ, ਮੈਂ ਆਪਾਂ ਕਹੀ ਅੱਗੇ ਬੱਚੇ ਨੂੰ ਪਲਾਤਾ। ਤੇ ਮੰਨ ਕੇ ਚੱਲ ਵੀ ਕੁਛ ਇਹਨੂੰ ਖੰਡ ਪਾ ਕੇ ਪਿਆਦਾ, ਚੱਲ ਜੇਰ ਜੂਰ ਚੋਣ ਚਾਣ ਥਣ ਥੁਣ ਤਾਂ ਉਹਨਾਂ ਵਾਲਾ ਹਾਲ ਹੀ ਇਹਦਾ ਵੀ ਯਾਰ।
ਥਾਣੀ ਬਾਹਲਾ ਚੰਗਾ ਯਾਰ ਹਨਾ।
ਇੱਕ ਨੰਬਰ ਹੀ ਹੋਊ।
ਬਾਕੀ ਵਜਨ ਵਜੂਦ ਚੰਗਾ, ਕੱਦ ਚੰਗਾ, ਬਰੀਡ ਇੱਕ ਨੰਬਰ ਆ, ਗਰਮੀ ਘੱਟ ਉਹਨੂੰ ਫੈਟ ਫੁੱਲ।
ਹਾਂ, ਹਜੇ ਵੀਰੇ ਯਾਰ ਜਾਪੇ ਚ ਆ ਗਈ। ਵੇਖਣ ਵਾਲੇ ਬੰਦੇ ਨੂੰ ਲਿੱਸੀ ਫਿੱਕੀ ਨਾ ਮੰਨੇ ਬੰਦਾ। ਕੋਈ ਤਾਜੀ ਆ ਵੀਰੇ, ਖਾ ਪੀ ਕੇ ਬੈਠਣਾ ਆਟੋਮੈਟਿਕ ਹੀ ਬਣ ਜਾਣਾ।
ਸਹੀ ਗੱਲ ਆ।
ਤੁਰਿਆ ਨਹੀਂ ਆਉਂਦਾ ਬਾਈ, ਲੇਵਾ ਵੇਖ ਲੈ ਕਿੰਨਾ ਬੈਠ। ਆ ਵੇਖ ਲੈ, ਤੇਰੇ ਸਾਹਮਣੇ ਹੀ ਪੱਠੇ ਖਾਈ ਜਾਂਦੀ ਹੈਗੀ।
ਥਣ ਥੁਣ ਬੜਾ ਚੰਗਾ ਹਨਾ।
ਹਾਂ, ਬਹੁਤ ਚੰਗਾ, ਮੂੰਹ ਆ ਵੀ ਬਹੁਤ ਚੰਗਾ ਵੇਖ। ਇੱਕ ਨੰਬਰ ਆ ਬੱਚੀ। ਠੀਕ ਆ ਨਾ ਗੱਲ, ਉਹ ਜੀ ਗੱਲਬਾਤ ਨਾ ਮੰਨੇ ਤੇ ਕੁੱਖਾਂ ਕੱਖਾਂ ਜਦੋਂ ਚੱਕ ਲਗਾ ਨਾ ਬਾਈ, ਤੁਰਿਆ ਨਹੀਂ ਜਾਂਦਾ, ਲੇਵਾ ਵੇਖ ਲੈ ਬੈਠ ਨੂੰ ਕਿੰਨਾ।
ਸਹੀ ਗੱਲ ਆ ਬਾਈ।
ਠੀਕ ਹੈ ਨਾ, ਚੋਣ ਚੁਆਈ ਦਾ ਵੀ ਇੱਕ ਨੰਬਰ ਆ, ਬੱਚਾ ਲਾ ਕੇ ਤੂੰ ਧਾਰਾ ਮਾਰ ਕੇ।
ਦੁੱਧ ਵਾਲਾ ਪੀਸ ਆ, ਦੁੱਧ ਵਾਲਾ ਪੀਸ ਕਿ ਨਹੀਂ?
ਦੁੱਧ ਬਾਈ ਕਹਿਣ ਨੂੰ ਜੋ ਮਰਜ਼ੀ ਕਹਿ ਲਾ, 20 ਕਿਲੋ ਖਰਾ ਦੁੱਧ, ਠੰਡਾ ਦੁੱਧ 20 ਕਿਲੋ ਨਾਰਮਲ ਜੀ ਸੇਵਾ ਤੇ ਦੇ ਦੂ। ਕਿਉਂਕਿ ਬੈੜ ਖਾਂਦੀ ਪੀਂਦੀ ਬਹੁਤ, ਆਈ ਨੂੰ ਅੱਜ ਮੇਰੇ ਕੋਲ 5-6 ਦਿਨ ਹੋ ਗਏ ਇਹਨੂੰ। ਚੁਆਈ ਚੂਈ ਯਾਰ ਓਕੇ ਰਿਪੋਰਟਾਂ ਹੋਣਗੀਆਂ, ਜੇ ਬੰਦਾ ਵੀ ਆਨਲਾਈਨ ਮੰਗਾਉਂਦਾ ਹਨਾ।
ਠੀਕ ਹੈ।
ਜੋ ਮੈਂ ਮਰਜ਼ੀ, ਕੋਈ ਚੱਕਰ ਹੀ ਨਹੀਂ ਆ ਬੰਦਾ। ਆਪਾਂ ਆਪ ਛੱਡ ਕੇ ਆਵਾਂਗੇ, ਹੋਰ ਦੱਸ।
ਮੁੱਲ ਜਾਇਜ਼ ਹੋ?
ਮੁੱਲ ਹੂ ਵੀਰੇ ਜਾਇਜ਼ ਹੋਊਗਾ, ਬਸ ਵੇਚਣ ਵਾਲਾ ਹੀ।
ਓਕੇ ਬਾਈ।
ਜੇ ਬੰਦਾ ਦੋ ਗਾਂਆਂ ਲੈਂਦਾ, ਚਲੋ ਹੋ ਜਾ ਆਪਾਂ ਖੁੱਲਾ ਛੱਡਦਾ ਕਰ ਦਾਂਗੇ ਮਾਨ।
ਧਾਰਾ ਮਾਰ ਦੋ ਵੀਰੇ।
ਹਾਂਜੀ ਵੀ ਤਾਂ।
ਠੰਡੀ ਬਹੁਤ ਆਣਾ ਦੀਪੇ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ।
ਜਿਹਨੂੰ ਡਾਕਟਰ ਨਹੀਂ ਵੀ ਚਵਾਈ ਧਾਰ ਆਉਂਦੀ ਨਾ, ਕੋਈ ਛੋਟਾ 2 ਸਾਲ ਦਾ ਬੱਚਾ ਹਨਾ, ਇੰਨੀ ਚੰਗੀ ਚਵਾਈ ਇਹ ਗਾਂ ਦੀ ਜੀ ਕਰ ਚੋਈ ਹੈ। ਦੇਖ ਬਾਹਲਾ ਬਾਹਲੀ ਘੈਂਟ।
ਬੋਲੀ ਵਾਲੀ ਆ ਨਾ ਚਵਾਈ। ਬਾਕੀ ਸੀਲ ਆ ਯਾਰ, ਲੈ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਜਮਾ ਬੌਲਾ ਲੈ। ਸੁਬਹ ਹੀ ਸੂਈ ਆ ਬਾਈ ਕਹਿੰਦਾ, ਜੇਰ ਜੂਰ ਉਹ ਪਈ ਆ।
ਜੇਰ ਜੂਰ ਦੀ ਯਾਰ, ਭਾਰ ਪਿੱਛੇ ਦੀ, ਠੰਡੀ ਸੀਲ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ।
ਦੁੱਧ ਬਾਈ ਕਹਿਣ ਨੂੰ ਜੋ ਮਰਜ਼ੀ ਕਹਿ ਲਾ, 20 ਕਿਲੋ ਗਾਂ ਦੇ ਦੂਗੀ। ਠੀਕ ਆ, ਬਾਕੀ ਦੁੱਧ ਹੁੰਦਾ ਬਾਈ ਸੇਵਾ ਦਾ ਯਾਰ, ਠੀਕ ਆ ਨਾ? ਹੁਣ ਤੂੰ ਐ ਕਰ, ਵੇਖਣ ਨੂੰ ਆ ਬੱਚਾ 15-20 ਦਿਨਾਂ ਦਾ ਲੱਗਦਾ। ਤਾਜੀ ਗਾਂ, ਬੋਲਾ ਤੇ ਜੇਰ ਤੇਰੇ ਸਾਹਮਣੇ ਆ ਹਨਾ। ਠੀਕ ਆ ਨਾ ਗੱਲ, ਗਾਂ ਬਹੁਤ ਡਬਲ ਸੀ, ਆਪਣੇ ਕੋਲ ਗੱਬਣ ਦੀ ਵੀਡੀਓ ਪਈ ਆ।
ਓਕੇ।
ਠੀਕ ਆ ਨਾ ਗੱਲ, ਬਾਹਲਾ ਜਲੇ ਸੁਭਾਅ ਦੇ ਡੰਗਰ ਆ ਸਾਰੇ ਹੀ ਪ੍ਰਮਾਤਮਾ ਦੀ ਕਿਰਪਾ ਨਾਲ।
ਓਕੇ।
ਬਾਕੀ ਦੁੱਧ ਅਗਲਾ ਦੀ ਸੇਵਾ ਨਾਲ ਜਿੰਨਾ ਮਰਜ਼ੀ ਲੈ ਲੈ ਯਾਰ।
ਨਿਆਣਾ ਖੋਲ ਦੇ ਵੀਰੇ।
ਨਿਆਣਾ।
ਤੇ ਮੁੱਲ ਜਾਇਜ਼ ਹੋ?
ਮੁੱਲ ਹੂ ਵੀਰੇ ਜਾਇਜ਼।
ਠੀਕ ਆ।
ਤੇ ਬਾ ਵੇਚਣ ਵਾਲੇ ਹੀ ਹੋਣਗੇ।
ਓਕੇ ਬਾਈ।
ਠੀਕ ਹੈ ਨਾ, ਚੋਣ ਚਾਣ ਇੱਕ ਨੰਬਰ ਬੈਠਦਾ।
ਠੀਕ ਆ ਬਾਈ, ਓਕੇ। ਅੱਗੇ ਲਾਸਟ ਤੇ ਦੀਪੇ ਜਰਸੀ ਆਈ, ਕਿਹੜਾ ਸੂਆ?
ਡਾਕਟਰ ਦੂਜਾ ਸੂਆ।
ਓਕੇ।
ਸਹੀ ਇਹਦੇ ਜਿਹੜੇ ਆਪਾਂ ਬੰਦਿਆਂ ਤੋਂ ਲਈ ਆ, 5 ਤਰੀਕ ਨੂੰ ਦਿਨ ਪੂਰੇ ਹੁੰਦੇ ਉਹ ਪੱਤੇ ਤੈਨੂੰ।
ਅੱਜ ਕਿੰਨੀ ਹੋ ਗਈ?
ਅੱਜ ਦੋ ਹੋ ਗਏ।
ਦੋ ਹੋ ਗਏ, ਮੰਨ ਕੇ ਚੱਲ ਤਿੰਨ।
17 ਕਿਲੋ ਦੁੱਧ ਪਾਇਆ ਬਾਈ ਇਹਨੇ। ਇੱਕ ਤਾਂ ਕੋਈ ਹਿਮਾਚਲ ਮੂਚਲ ਵਾਲੀ ਨਾ ਆਪਾਂ ਕਿਤੇ ਬਾਈ ਲਈ ਆ ਤੇ ਨਾ ਹੀ ਆਪਾਂ ਕਿਤੇ ਵੇਚੀ ਆ, ਠੀਕ ਆ। ਪਿਓਰ ਸਾਰਾ ਇਹਦਾ ਰਿਕਾਰਡ ਆਪਣੇ ਕੋਲ ਹੈਗਾ।
ਓਕੇ।
17-18 ਕਿਲੋ ਇਹਨੇ ਦੁੱਧ ਤੇ ਚੱਲੀ ਆ, ਬਣਦੀ ਬਹੁਤ ਸੋਹਣੀ ਹੈਗੀ।
ਠੀਕ ਆ।
100% ਬੰਦਿਆਂ ਤੋਂ ਵੀਡੀਓ ਮੰਗੀ ਸੀ, ਜੇ ਹੋਵੇ ਆਪਾਂ ਦੇ ਵੀ ਦੇਵਾਂਗੇ।
ਠੀਕ ਆ ਬਾਈ।
ਫੇਸ ਕੁਆਲਿਟੀ ਇੱਕ ਨੰਬਰ ਆ, ਠੀਕ ਆ। ਮੂੰਹ ਮਾਂ ਜਾਨ ਪ੍ਰਾਣ, ਚਾਰੇ ਥਣ ਨਿਖੜਵੇਂ, ਗੈਪ ਤੇ ਆ, ਬਣੂ ਬਥੇਰੀ ਯਾਰ।
ਸਹੀ ਗੱਲ ਆ ਬਾਈ।
ਤੇ ਬਾਕੀ ਯਾਰ ਤੋਰਾ ਤਰਾ ਇੱਕ ਨਾ ਥੋੜੀ ਜਿਹੀ ਆਈ ਕਰਕੇ, ਮਤਲਬ ਆਹ ਝਾਂਜਰਾਂ ਝੁੰਜਰਾਂ ਆ ਆਪਾਂ ਸਮਾਨ ਪਾਇਆ ਕਰਕੇ ਨਾ ਥੋੜੀ ਜਿਹੀ ਉਹ ਕਰਦੀ ਹੈਗੀ।
ਭੱਜਦੀ ਨੱਠਦੀ।
ਹਾਂ, ਭੱਜ ਨੱਠ ਜੀ ਕਰਦੀ ਆ। ਬਾਕੀ ਬਾਈ ਐ ਜਵਾਨੀ ਆ, ਜਵਾਨੀ ਦਾ ਉਹਦਾ ਦਿਖਾਉਣਾ ਹੀ ਹੁੰਦਾ ਤਜਰਬਾ।
ਸਹੀ ਗੱਲ ਆ, ਬਿਊਟੀ
ਕਰੰਟ ਬਹੁਤ ਆ ਗਾਂ 'ਚ ਜਿੰਨਾ ਵੀ ਕਹਦੇ।
ਬਿਊਟੀ ਵਾਲੀ ਆ।
ਵੇਖ।
ਲੈ, ਕਲਰ ਕੁਲਰ ਲੇਵਾ, ਜਿੱਦੇ ਤਿਆਰ ਹੋ ਗਈ ਦੀਪੇ ਦੱਸੂ ਵੈੜ।
ਉਹ ਬਾਈ ਯਾਰ ਮੈਂ ਕਹਿੰਦਾ ਨਾ ਆ ਬਰੇਤਾ ਇਹਦੀ ਖਾਤਰ ਸਟਾਇਆ ਹੋਇਆ, ਬਣ ਬਣ ਕਮਲੀ ਹੋ ਜਾਣਾ ਬਾਈ ਇਹਨੇ। ਹਜੇ ਗੂੰਦ ਹੀ ਹੁੰਦੀ, ਪਟ ਪਟ ਲਾਈ ਆ ਵੈੜ ਤੋਂ। ਦੇਖੀ ਫੇਸ ਕਿੰਨਾ, ਕੰਨ ਦੇਖ ਕਿੰਨਾ।
ਕਿਆ ਬਾਤ, ਛੋਟਾ ਛੋਟਾ ਕੰਨ ਹਨਾ।
ਇੱਕ ਨੰਬਰ ਵੱਛੀ ਹੋਊਗੀ। ਆ ਵੀ ਝਾਂਜਰਾਂ ਝੁੰਜਰਾਂ ਤੋਂ ਡਰਦੀ ਸੀਗੀ, ਖਾਈ ਮੈਂ ਪਾਈਆਂ ਨਹੀਂ ਆ। ਸਰੀਰ ਦੇਖ ਵੈੜ ਦਾ।
ਕਿਆ ਬਾਤ ਆ ਬਾਈ।
ਠੀਕ ਆ ਨਾ ਗੱਲ, ਫੁੱਲ ਜਾਨ ਵਾਲੀ ਆ। ਬਾਕੀ ਜਰਸੀਆਂ ਦੇ ਜਿੱਡੇ ਕੱਦ ਹੁੰਦੇ ਆ ਬਾਈ, ਹਿਮਾਚਲ ਵਾਲਿਆਂ ਨਾਲੋਂ ਵੱਡੀ ਹੈਗੀ, ਕੋਈ ਪੰਜਾਬ ਦੀ ਆ ਲੋਕਲ ਆ, ਛੋਟੀ ਨਾ ਮੰਨੇ ਬੰਦਾ।
ਸਹੀ ਗੱਲ।
ਅਗਲੇ ਨੇ ਪੀਰਾਂ ਦੇਖ।
ਬਿਊਟੀ ਦੇਖੀ ਲੈ।
ਇੱਕ ਨੰਬਰ ਚੀਜ਼।
ਕਿਆ ਬਾਤ ਆ।
ਠੀਕ ਆ ਨਾ, ਸੁਭਾਅ ਬਹੁਤ ਪਿਆਰਾ।
ਮੁੱਲ ਦੀ ਜਾਇਜ਼ ਹੋਊ ਮੁੱਲ?
ਮੁੱਲ ਹੋਊਗਾ ਜਾਇਜ਼ ਬਾਈ, ਪਰ ਤੈਨੂੰ ਪਤਾ ਥੋੜੀ ਜਿਹੀ ਮੰਗ ਵੱਧ ਆ ਗਈ ਹਨਾ, ਕਰਾਂਗੇ ਜਾਇਜ਼ ਕਰਾਂਗੇ ਬਾਈ ਵੇਚਣ ਵਾਲਾ ਹੀ।
ਓਕੇ ਬਾਈ।
ਜਦੋਂ ਬਾਈ ਕੋਈ ਸੂਪ ਹੀ ਕਹਿਣਾ ਕੀ ਆ, ਜੇ ਕੋਈ ਵੀਰ ਊਂ ਵੀ ਲੈ ਕੇ ਵੇਚਣੀ ਚਾਹੁੰਦਾ ਹੋਵੇ ਬਾਈ, ਉਹਨੂੰ 2 ਰੁਪਏ ਦੇਊਗੀ ਵੱਛੀ।
ਓਕੇ ਬਾਈ।
ਉਹ ਵੱਛੀ ਨੇ ਬਾਈ ਐਤਕੀ 20 ਕਿਲੋ ਖਰਾ ਦੁੱਧ ਪਾ ਦੇਣਾ, ਕਹਿਣ ਵਾਲੀ ਗੱਲ ਨਹੀਂ।
ਸਹੀ ਗੱਲ ਆ ਬਾਈ।
ਬਲ ਬਰੀਕਾਂ ਬਾਲੀਆਂ ਬਾਈ।
ਢਿੱਲੇ ਬਹੁਤ ਪਈਆਂ ਹਜੇ, ਬਣੂਗੀ ਬਾਹਲੀ।
ਬਣੂ, ਬਥੇਰੀ ਬਣੂਗੀ। ਲੈ।
ਤੇ ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।